ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਇੱਕ ਹੋਰ ਮੋਟੀਵੇਸ਼ਨਲ ਕਹਾਣੀ ਲੈ ਕੇ ਜੁੜਿਆ ਤੇ ਇਹ ਹੋ ਸਕਦਾ ਇਹ ਕਹਾਣੀਆਂ ਤੁਸੀਂ ਪਹਿਲਾਂ ਵੀ ਸੁਣੀਆਂ ਹੋਣ ਜ਼ਰੂਰ ਕਿਸੇ ਹੋਰ ਦੇ ਮਾਧਿਅਮ ਤੋਂ, ਤੇ ਜਾਂ ਇਹ ਵੀ ਹੋ ਸਕਦਾ ਕਿ ਤੁਸੀਂ ਮੇਰੇ ਕਿਸੇ ਚੈਨਲ ਤੋਂ ਇਹ ਕਹਾਣੀ ਪਹਿਲਾਂ ਸੁਣੀ ਹੋਵੇ, ਪਰ ਇਹ ਚੈਨਲ ਜਿਹੜਾ ਖਾਸ ਇਹ ਕਹਾਣੀਆਂ ਦੇ ਲਈ ਬਣਾਇਆ ਵਾ, ਇਹਦੇ ਤੇ ਮੈਂ ਉਹ ਕਹਾਣੀ ਜ਼ਰੂਰ ਰਿਪੀਟ ਕਰਨਾ ਚਾਹੂੰਗਾ, ਕਿਉਂਕਿ ਨਾ ਜ਼ਿੰਦਗੀ ਦੀ ਇੱਕ ਬਹੁਤ ਵਧੀਆ ਸਿੱਖਿਆ ਇਹ ਕਹਾਣੀਆਂ ਤੋਂ ਸਾਨੂੰ ਮਿਲਦੀ ਆ ਤੇ ਇਹ ਕਹਾਣੀ ਇੱਕ ਵੱਖਰੇ ਅੰਦਾਜ਼ ਦੇ ਵਿੱਚ ਫਿਰ ਤੁਹਾਡੇ ਅੱਗੇ ਪੇਸ਼ ਕਰੂੰਗਾ। ਤੇ ਮੈਂ ਦੱਸ ਦੇਣਾ ਚਾਹੁੰਦਾ, ਇਹ ਕਹਾਣੀਆਂ ਬਿਲਕੁਲ ਕਾਲਪਨਿਕ ਨੇ ਤੇ ਤੁਹਾਨੂੰ ਇੱਕ ਸਿੱਖਿਆ ਮਿਲ ਸਕੇ ਚੰਗੀ, ਸਿਰਫ ਉਹ ਇਹਦਾ ਮਕਸਦ ਆ। ਕਹਾਣੀ ਆ ਜੀ ਇੱਕ ਗਧੇ ਤੇ ਇੱਕ ਚੀਤੇ ਦੀ। ਦੋਨਾਂ ਦੇ ਵਿੱਚ ਨਾ ਇੱਕ ਵਾਰੀ ਬੜੀ ਤਿੱਖੀ ਬਹਿਸ ਹੋ ਜਾਂਦੀ ਆ। ਬਹਿਸ ਕੀ ਹੁੰਦੀ ਆ? ਗਧਾ ਕਹਿੰਦਾ ਵੀ ਜਿਹੜਾ ਅਸਮਾਨ ਆ ਵੀ ਇਹ ਲਾਲ ਰੰਗ ਦਾ ਹੁੰਦਾ ਵਾ। ਚੀਤਾ ਕਹਿੰਦਾ ਵੀ ਤੂੰ ਬੜਾ ਯਾਰ ਬੇਵਕੂਫ ਆ, ਤੈਨੂੰ ਨਹੀਂ ਪਤਾ ਕਿ ਅਸਮਾਨ ਨੀਲੇ ਰੰਗ ਦਾ ਹੁੰਦਾ ਵਾ, ਤੂੰ ਦੇਖ ਉੱਪਰ ਕਰ ਜਰਾ ਮੂੰਹ। ਉਹ ਕਹਿੰਦਾ ਵੀ ਮੈਨੂੰ ਤਾਂ ਇਹ ਲਾਲ ਦਿਖ ਰਿਹਾ। ਚੀਤੇ ਨੂੰ ਬੜਾ ਗੁੱਸਾ ਆਉਂਦਾ, ਕਹਿੰਦਾ ਵੀ ਉਹ ਨੀਲਾ ਅਸਮਾਨ ਆ, ਤੂੰ ਦੇਖ ਤਾਂ ਸਹੀ, ਉੱਪਰ ਮੂੰਹ ਕਰਕੇ ਦੇਖ। ਗਧਾ ਫੇਰ ਨਹੀਂ ਮੰਨਦਾ, ਕਹਿੰਦਾ ਵੀ ਮੈਂ ਤਾਂ ਦੇਖ ਲਿਆ ਭਾਈ, ਮੈਨੂੰ ਲਾਲ ਰੰਗ ਦਾ ਅਸਮਾਨ ਦਿਖ ਰਿਹਾ, ਅਸਮਾਨ ਲਾਲ ਰੰਗ ਦਾ ਹੀ ਹੁੰਦਾ, ਤੈਨੂੰ ਕਿਹਨੇ ਕਹਿਤਾ ਵੀ ਨੀਲੇ ਰੰਗ ਦਾ ਹੁੰਦਾ? ਹੁਣ ਉਹ ਗਧਾ ਸੀ ਤਾਂ ਚੀਤਾ ਵੀ ਉਹਦੇ ਨਾਲ ਬਹਿਸ ਕਰ ਰਿਹਾ, ਉਹਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਸਫਾਈ ਦੇ ਰਿਹਾ ਵਾਰ-ਵਾਰ ਕਿ ਅਸਮਾਨ ਨੀਲੇ ਰੰਗ ਦਾ ਹੁੰਦਾ ਵਾ, ਪਰ ਗਧਾ ਬਿਲਕੁਲ ਵੀ ਉਹਦੇ ਨਾਲ ਸਹਿਮਤ ਨਹੀਂ, ਉਹ ਚੀਤੇ ਦੀ ਗੱਲ ਮੰਨਣ ਨੂੰ ਤਿਆਰ ਨਹੀਂ। ਜਦੋਂ ਚੀਤੇ ਦਾ ਗੁੱਸਾ ਨਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਵੀ ਇਹ ਕਿਹੋ ਜਿਹਾ ਮੈਨੂੰ ਇਹ ਚੈਲੰਜ ਕਰੀ ਜਾਂਦਾ, ਤਾਂ ਉਹ ਕਹਿੰਦਾ ਵੀ ਇੱਕ ਕੰਮ ਕਰਦੇ ਆ। ਚੀਤਾ ਗਧੇ ਨੂੰ ਕਹਿੰਦਾ ਵੀ ਜੰਗਲ 'ਚ ਆਪਾਂ ਬੈਠੇ ਤੇ ਜੰਗਲ ਦਾ ਰਾਜਾ ਸ਼ੇਰ ਹੁੰਦਾ, ਵੀ ਆਪਾਂ ਨਾ ਇਹ ਗੱਲ ਸ਼ੇਰ ਦੇ ਮੂਹਰੇ ਜਾ ਕੇ ਕਰਾਂਗੇ ਤੇ ਸ਼ੇਰ ਜਿਹਦੀ ਗੱਲ ਨੂੰ ਸਹੀ ਕਹਿ ਦੂਗਾ ਉਹ ਜਿੱਤ ਜੂਗਾ, ਤੇ ਜਿਹਦੀ ਗੱਲ ਗਲਤ ਹੋਊਗੀ, ਜਿਹਨੂੰ ਬੇਵਕੂਫ ਸਾਬਤ ਕਰ ਦੂਗਾ ਸ਼ੇਰ, ਵੀ ਉਹਨੂੰ ਮੌਤ ਦੀ ਸਜ਼ਾ ਉਹ ਆਪਣੇ ਮੂੰਹੋਂ ਸੁਣਾਊਗਾ ਤੇ ਇਹ ਕਬੂਲ ਕਰਨੀ ਪੈਣੀ ਆ ਤੈਨੂੰ, ਦੇਖ ਲੈ ਵੀ ਜੇ ਤੂੰ ਗਲਤ ਨਿਕਲਿਆ, ਜੇ ਤੂੰ ਬੇਵਕੂਫ ਸਾਬਤ ਹੋਇਆ ਤਾਂ ਮੌਤ ਦੀ ਸਜ਼ਾ ਮਿਲੂਗੀ ਤੈਨੂੰ। ਚੀਤਾ ਤਾਂ ਡਰਾਉਂਦਾ ਸੀ ਵੀ ਸ਼ਾਇਦ ਇਸੇ ਗੱਲੋਂ ਮੰਨ ਜੇ। ਗਧਾ ਕਹਿੰਦਾ ਵੀ ਨਹੀਂ, ਵੀ ਮੈਨੂੰ ਮੌਤ ਦੀ ਸਜ਼ਾ ਮਨਜ਼ੂਰ ਆ, ਪਰ ਅਸਮਾਨ ਤਾਂ ਮੈਂ ਸਾਬਤ ਕਰਕੇ ਰਹੂੰਗਾ ਵੀ ਲਾਲ ਰੰਗ ਦਾ ਹੀ ਆ। ਹੁਣ ਚੀਤਾ ਜੀ ਉਹ ਆਪਣੀ ਅਣਖ ਤੇ ਜਦੋਂ ਉਹਦੀ ਗੱਲ ਆ ਗਈ ਤੇ ਉਹ ਸ਼ੇਰ ਦੀ ਕਚਹਿਰੀ ਦੇ ਵਿੱਚ ਪਹੁੰਚ ਜਾਂਦੇ ਆ ਦੋਨੋਂ, ਆਪਣਾ ਮੁੱਦਾ ਦੱਸਦੇ ਆ ਉਹਨੂੰ, ਸ਼ੇਰ ਨੂੰ ਕਹਿੰਦੇ ਆ ਭਾਈ ਵੀ ਐਦਾਂ ਐਦਾਂ ਕਰਕੇ ਗੱਲ ਆ। ਚੀਤਾ ਸਾਰੀ ਕਹਾਣੀ ਦੱਸਦਾ ਵੀ ਇਹ ਗਧਾ ਕਹਿ ਰਿਹਾ ਵੀ ਜਿਹੜਾ ਅਸਮਾਨ ਆ ਉਹ ਲਾਲ ਰੰਗ ਦਾ ਹੁੰਦਾ, ਵੀ ਮੈਂ ਬੜੀ ਦੇਰ ਤੋਂ ਕੋਸ਼ਿਸ਼ ਕਰ ਰਿਹਾ ਇਹਨੂੰ ਸਮਝਾਉਣ ਦੀ ਵੀ ਅਸਮਾਨ ਨੀਲੇ ਰੰਗ ਦਾ ਹੁੰਦਾ, ਵੀ ਹੁਣ ਅਸੀਂ ਦੋਨਾਂ ਨੇ ਇਹ ਫੈਸਲਾ ਕੀਤਾ ਵੀ ਤੁਹਾਡੀ ਕਚਹਿਰੀ 'ਚ ਜਿਹੜਾ ਬੇਵਕੂਫ ਸਾਬਤ ਹੋ ਗਿਆ ਤੁਸੀਂ ਉਹਨੂੰ ਮੌਤ ਦੀ ਸਜ਼ਾ ਸੁਣਾਓਗੇ। ਸ਼ੇਰ ਥੋੜ੍ਹੀ ਦੇਰ ਸੋਚਦਾ ਤੇ ਚੀਤੇ ਨੂੰ ਮੌਤ ਦੀ ਸਜ਼ਾ ਸੁਣਾ ਦਿੰਦਾ। ਚੀਤਾ ਬੜਾ ਹੈਰਾਨ ਹੁੰਦਾ, ਕਹਿੰਦਾ ਵੀ ਇਹ ਕੀ ਕਰਤਾ ਵੀ ਜੰਗਲ ਦੇ ਰਾਜੇ ਨੇ ਮੈਨੂੰ ਮੌਤ ਦੀ ਸਜ਼ਾ ਕਿਉਂ ਸੁਣਾਈ? ਉਹ ਕਹਿੰਦਾ ਵੀ ਤੂੰ ਆਪ ਹੀ ਕਿਹਾ ਨਾ ਵੀ ਜਿਹੜਾ ਬੇਵਕੂਫ ਸਾਬਤ ਹੋਊਗਾ ਉਹਨੂੰ ਮੌਤ ਦੀ ਸਜ਼ਾ ਮਿਲਣੀ ਆ, ਤਾਂ ਬੇਵਕੂਫ ਤਾਂ ਤੂੰ ਆ, ਤੂੰ ਗਧੇ ਨਾਲ ਬਹਿਸ ਕਿਉਂ ਕਰ ਰਿਹਾ? ਤੂੰ ਗਧੇ ਨਾਲ ਮੱਥਾ ਕਿਉਂ ਲਾ ਰਿਹਾ? ਉਹਨੂੰ ਸਫਾਈਆਂ ਕਿਉਂ ਦੇਣ ਲੱਗਿਆ ਹੋਇਆ? ਉਹਨੂੰ ਤਾਂ ਜਿੰਨਾ ਮਰਜ਼ੀ ਸਮਝਾ ਲਾ, ਉਹਨੇ ਤਾਂ ਅਸਮਾਨ ਵੀ ਲਾਲ ਕਹਿਣਾ, ਉਹਨੇ ਕਾਂ ਨੂੰ ਵੀ ਚਿੱਟੇ ਰੰਗ ਦਾ ਹੀ ਕਹਿਣਾ। ਤੇਰੀ ਸਭ ਤੋਂ ਵੱਡੀ ਬੇਵਕੂਫੀ, ਤੂੰ ਇੱਕ ਗਧੇ ਪਿੱਛੇ ਆਪਣਾ ਸਮਾਂ ਖਰਾਬ ਕਰਨ ਲੱਗਿਆ ਹੋਇਆ, ਇੱਕ ਮੂਰਖ ਦੇ ਨਾਲ ਤੂੰ ਉਲਝ ਰਿਹਾ ਵਾਂ। ਤਾਂ ਚੀਤੇ ਨੂੰ ਇਹ ਗੱਲ ਸਮਝ ਆਉਂਦੀ ਆ ਵੀ ਸ਼ੇਰ ਨੇ ਉਹਨੂੰ ਬੇਵਕੂਫ ਕਿਉਂ ਕਿਹਾ, ਕਿਉਂਕਿ ਉਹਨੇ ਗਧੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਦੇ ਵੀ ਨਹੀਂ ਮੰਨੂਗਾ, ਉਹਨੇ ਗਲਤ ਨੂੰ ਹੀ ਸਹੀ ਸਾਬਤ ਕਰਨਾ ਵਾ। ਸੋ ਦੋਸਤੋ, ਸਮਝ ਆਈ ਕਿ ਜ਼ਿੰਦਗੀ ਦੀ ਕਿਹੜੀ ਸਿੱਖਿਆ ਇਹ ਕਹਾਣੀ ਤੋਂ ਮਿਲ ਰਹੀ ਆ। ਆਪਾਂ ਵੀ ਕਈ ਵਾਰ ਇੱਦਾਂ ਹੀ ਕਰਦੇ ਹਾਂ, ਆਪਾਂ ਉੱਥੇ ਬਹਿਸ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿੱਥੇ ਸਾਡੀ ਨਹੀਂ ਸੁਣੀ ਜਾਣੀ, ਜਿੱਥੇ ਸਾਹਮਣੇ ਵਾਲੇ ਨੇ ਤੁਹਾਡੀ ਗੱਲ ਨਹੀਂ ਮੰਨਣੀ, ਪਰ ਅਸੀਂ ਆਪਣਾ ਸਾਰਾ ਜ਼ੋਰ, ਆਪਣੀ ਐਨਰਜੀ, ਅਸੀਂ ਸਫਾਈਆਂ ਦੇਣੀਆਂ, ਉਹ ਸਾਰਾ ਅਸੀਂ ਸਮਾਂ ਵੇਸਟ ਕਰਦੇ ਹਾਂ ਅਗਲੇ ਨੂੰ ਸਮਝਾਉਣ ਪਿੱਛੇ। ਅਗਲੇ ਦਾ ਕੁਝ ਨਹੀਂ ਜਾਣਾ, ਉਹ ਜੇ ਕਮਲਾ ਵਾ ਤਾਂ ਤੁਸੀਂ ਨਾਲ ਕਮਲੇ ਨਾ ਬਣੋ, ਤੁਸੀਂ ਚੁੱਪ ਕਰਕੇ ਸਾਈਡ ਤੋਂ ਹੋ ਕੇ ਲੰਘ ਜਾਓ, ਅਗਲੇ ਨੂੰ ਕਹੋ ਭਾਈ ਠੀਕ ਆ। ਕਹਿੰਦੇ ਹੁੰਦੇ ਨਾ ਵੀ ਜੇ ਕੋਈ ਕਹਿੰਦਾ ਵੀ ਯਾਰ ਹਾਥੀ ਉੱਡਦਾ ਵਾ, ਤਾਂ ਕਹਿ ਦਿਓ ਵੀ ਹਾਂ ਹਾਥੀ ਉੱਡਦਾ, ਤੁਸੀਂ ਬਹਿਸ ਨਾ ਕਰੋ, ਆਪਣੀ ਐਨਰਜੀ ਵੇਸਟ ਨਾ ਕਰੋ, ਤੁਸੀਂ ਉੱਥੋਂ ਇਗਨੋਰ ਕਰਕੇ ਨਿਕਲ ਜਾਓ। ਕਿਤੇ ਸਾਬਤ ਕਰਨ ਦੀ, ਤੁਹਾਨੂੰ ਆਪਣੀ ਸਮਝਦਾਰੀ ਨੂੰ ਸਾਬਤ ਕਰਨ ਦੀ ਲੋੜ ਨਹੀਂ ਹੁੰਦੀ, ਇਹਦੇ ਨਾਲ ਤੁਹਾਨੂੰ ਜ਼ਰੂਰ ਜ਼ਿੰਦਗੀ 'ਚ ਸਕੂਨ ਮਿਲੂਗਾ ਜੀ, ਅਜਮਾ ਕੇ ਦੇਖ ਲਿਓ। ਸੋ ਇਹੀ ਜਿਹੜੀ ਅੱਜ ਦੀ ਕਹਾਣੀ ਦੀ ਸਿੱਖਿਆ, ਇਹੀ ਕਹਾਣੀ ਅੱਜ ਦੀ ਸੁਣਾਉਣ ਦਾ ਮਕਸਦ ਸੀਗਾ। ਆਪਣੀ ਜ਼ਿੰਦਗੀ ਆਪਣੇ ਲਈ ਜਿਉਣੀ ਆ, ਕਿਸੇ ਨੂੰ ਕੋਈ ਸਫਾਈਆਂ ਆਪਣੇ ਪ੍ਰਤੀ ਦੇਣ ਦੀ ਲੋੜ ਨਹੀਂ ਹੈਗੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਬਹੁਤ ਜਲਦੀ ਕੋਈ ਹੋਰ ਨਵੀਂ ਕਹਾਣੀ ਲੈ ਕੇ ਜਲਦੀ ਮਿਲਦਾ।